ਅੰਮ੍ਰਿਤਸਰ ਤੋਂ ਕਾਂਗਰਸ ਲਈ ਚੋਣ ਲੜ ਰਹੇ ਗੁਰਜੀਤ ਔਜਲਾ ਸਤਿਗੁਰ ਬਾਬਾ ਮਹਾਂਦਾਸ ਠਾਕੁਰ ਦੁਆਰਾ ਬਲ ਬਾਵਾ ਵਿਖੇ ਹੋਏ ਨਤਮਸਤਕ ਅਤੇ ਜਿੱਤ ਲਈ ਕੀਤੀ ਅਰਦਾਸ। ਸਾਬਕਾ ਐਮਐਲਏ ਹਰਪ੍ਰਤਾਪ ਅਜਨਾਲਾ, ਕਾਂਗਰਸੀ ਆਗੂ ਸੁਰੇਸ਼ ਬਬਲੂ ਵੀ ਨਾਲ ਰਹੇ ਮੌਜੂਦ। ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੀ ਟਿਕਟ ਮਿਲਣ ਤੋਂ ਬਾਅਦ ਗੁਰਜੀਤ ਔਜਲਾ ਪਹਿਲੀ ਵਾਰ ਸਤਿਗੁਰ ਬਾਬਾ ਮਹਾਂਦਾਸ ਠਾਕੁਰ ਦੁਆਰਾ ਬਲ ਬਾਬਾ ਵਿਖੇ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਆਸ਼ੀਰਵਾਦ ਲਿਆ। ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੂਰੇ ਅੰਮ੍ਰਿਤਸਰ ਲੋਕ ਸਭਾ ਹਲਕਾ ਵਿੱਚ ਕਾਂਗਰਸ ਦੇ ਹੱਕ ਵਿੱਚ ਹਵਾ ਚੱਲ ਰਹੀ ਹੈ ਤੇ ਇਸ ਚੋਣਾਂ ਵਿੱਚ ਆਮ ਆਦਮੀ ਪਾਰਟੀ, ਬੀਜੇਪੀ ਅਤੇ ਅਕਾਲੀ ਦਲ ਨੂੰ ਲੋਕ ਮੂੰਹ ਨਹੀਂ ਲਗਾ ਰਹੇ ਅਤੇ ਇਸ ਵਾਰ ਫੇਰ ਦੁਬਾਰਾ ਕਾਂਗਰਸ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਜਿੱਤ ਦਾ ਝੰਡਾ ਗੱਡੇਗੀ। ਉਹਨਾਂ ਕਿਹਾ ਕਿ ਇਹਨਾਂ ਚੋਣਾਂ ਵਿੱਚ ਆਪ ਅਤੇ ਬੀਜੇਪੀ ਨੂੰ ਉਮੀਦਵਾਰ ਨਹੀਂ ਲੱਭ ਰਹੇ ਅਤੇ ਕਾਂਗਰਸ ਦੀ ਨਰਸਰੀ ਵਿੱਚੋਂ ਗਏ ਲੀਡਰਾਂ ਸਹਾਰੇ ਉਹ ਚੋਣ ਲੜ ਰਹੇ ਹਨ। ਇਸ ਮੌਕੇ ਉਹਨਾਂ ਦੇ ਨਾਲ ਅਜਨਾਲਾ ਤੋਂ ਸਾਬਕਾ ਐਮਐਲਏ ਹਰਪ੍ਰਤਾਪ ਅਜਨਾਲਾ, ਸੀਨੀਅਰ ਕਾਂਗਰਸ ਆਗੂ ਸੁਰੇਸ਼ ਬਬਲੂ ਵਰਮਾ ਫਤਿਹਗੜ੍ਹ ਚੂੜੀਆਂ, ਵਿਨੋਦ ਕੁਮਾਰ ਕੇਸ਼ਾ, ਭੂਸ਼ਣ ਜੋਸ਼ੀ ਸਮੇਤ ਹੋਰ ਵੀ ਸੀਨੀਅਰ ਕਾਂਗਰਸ ਆਗੂ ਮੌਜੂਦ ਸਨ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਅੱਜ ਅਸੀਂ ਗੱਦੀ ਬਾਬਾ ਮਹਾਂਦਾਸ ਜੀ ਦੀ ਬਲ ਬਾਬਾ ਵਿਖੇ ਮੱਥਾ ਟੇਕਣ ਆਏ ਹਾਂ ਔਰ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਨ ਆਏ ਹਾਂ, ਕਿਉਂਕਿ ਅੱਜ ਅਸੀਂ ਅਜਨਾਲੇ ਹਲਕੇ 'ਚ ਪਹਿਲੇ ਦਿਨ ਇੱਥੇ ਆਏ ਹਾਂ ਇਲੈਕਸ਼ਨ ਦੇ ਪ੍ਰਚਾਰ ਵਾਸਤੇ ਔਰ ਆਸ਼ੀਰਵਾਦ ਲਿਆ ਆ ਕਿ ਪ੍ਰਮਾਤਮਾ ਸਭਨਾਂ ਦਾ ਭਲਾ ਕਰੇ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਦੇਸ਼ ਕੌਮ ਦੀ ਸੇਵਾ ਜਿਹੜੀ ਹੈ ਇਸੇ ਤਰੀਕੇ ਨਾਲ ਕਰ। ਲੋਕ ਜਿਹੜੇ ਆ ਉਹ ਕਾਂਗਰਸ ਪੱਖ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਵੋਟ ਕਰਨ ਜਿਹੜੀ ਉਹ ਜਾ ਰਹੇ ਆ, ਕਿਉਂਕਿ ਕਾਂਗਰਸ ਜਿਹੜੀ ਹੈ ਇੱਕ ਜਿਹੜੀ ਸੰਵਿਧਾਨ ਨੂੰ ਖਤਮ ਕਰਨ ਵਾਲੀ ਪਾਰਟੀ ਹੈ, ਇੱਕ ਜਿਹੜੀ ਡਿਕਟੇਟਰਸ਼ਿਪ ਹੈ, ਇੱਕ ਜਿਹੜੀ ਤਾਨਾਸ਼ਾਹ ਹੈ, ਉਹਦੇ ਵਿਰੁੱਧ ਲੜਾਈ ਲੜ ਰਹੀ ਹੈ। ਇੰਡੀਆ ਅਲਾਇੰਸ ਜਿਹੜਾ ਹੈ, ਰਾਹੁਲ ਗਾਂਧੀ ਜੀ ਲਗਾਤਾਰ 5000 ਕਿਲੋਮੀਟਰ ਦੀ ਯਾਤਰਾ ਕਰ ਰਹੇ ਨੇ। ਉਹਦਾ ਪ੍ਰਭਾਵ ਜਿਹੜਾ ਹਰ ਲੋਕਾਂ ਦੇ ਉੱਤੇ ਹੈ। ਉਹਨਾਂ ਨੇ ਹਰ ਗਰੀਬ ਗੁਰਬੇ ਦੇ ਨਾਲ ਗੱਲ ਕਰਕੇ ਜਿਹੜਾ ਚੋਣ ਮੈਨੀਫੈਸਟੋ ਦਿੱਤਾ, ਉਹ ਲੋਕਾਂ ਦੇ ਵਿੱਚੋਂ ਨਿਕਲਿਆ ਹੋਇਆ ਚੋਣ ਮੈਨੀਫੈਸਟੋ ਹੈ। ਸੋ ਲੋਕਾਂ ਦੇ ਮਨ ਦੇ ਵਿੱਚ ਇੱਕ ਬੜੀ ਵੱਡੀ ਆਸ ਦੀ ਕਿਰਨ ਹੈ ਕਿ ਕੇਂਦਰ ਦੇ ਵਿੱਚ ਕਾਂਗਰਸ ਔਰ ਅਲਾਇੰਸ ਪਾਰਟਨਰ ਦੀ ਸਰਕਾਰ ਬਣੇਗੀ ਔਰ ਇਹ ਜਿਹੜੀ ਤਾਨਾਸ਼ਾਹੀ ਹੈ, ਇਹਦੇ ਤੋਂ ਨਿਜਾਤ ਮਿਲੇਗੀ ਸਾਨੂੰ।
ਸਰ,
ਇਹ ਮੌਕੇ ਦੇ ਹਿਸਾਬ ਨਾਲ ਲੋਕ ਚੱਲਦੇ ਨੇ। ਪਾਰਟੀਆਂ ਨੇ ਬਹੁਤ ਕੁਝ ਦਿੱਤਾ। ਜਿਹੜਾ ਬੰਦਾ ਐਮਪੀ, ਐਮਐਲਏ, ਮੰਤਰੀ ਰਹਿ ਚੁੱਕਿਆ ਹੋਵੇ, ਉਹਦਾ ਜਾਣਾ ਤੇ ਬਹੁਤ ਬੇਕਾਰ ਦੀ ਗੱਲ ਹੈ। ਉਹਨਾਂ ਨੂੰ ਸਾਡੇ ਵਰਕਰ ਤੋਂ ਸੇਧ ਲੈਣੀ ਚਾਹੀਦੀ ਹੈ। ਵਰਕਰ ਨਹੀਂ ਬਦਲਦਾ, ਜਿਹਨੇ ਇੰਨਾ ਤਸ਼ੱਦਦ ਝੱਲਿਆ ਹੁੰਦਾ। ਇਹਨਾਂ ਨੂੰ ਕੀ ਹੋਇਆ? ਇਹਨਾਂ ਨੂੰ ਤਾਂ ਤਸ਼ੱਦਦ ਹੀ ਕੋਈ ਨਹੀਂ, ਟਿਕਟ ਨਹੀਂ ਮਿਲੀ, ਕੋਈ ਤਸ਼ੱਦਦ ਹੈ ਇਹ? ਸੋ ਇਹ ਲੋਕ ਮੌਕਾ ਪ੍ਰਸਤ ਨੇ।
ਸਰ, ਇਹਦਾ ਪਾਰਟੀ ਤੇ ਕੋਈ ਪ੍ਰਭਾਵ ਪਿਆ?
ਕੋਈ ਪ੍ਰਭਾਵ ਨਹੀਂ। ਕਾਂਗਰਸ ਪਾਰਟੀ ਪੋਲੀਟੀਕਲ ਬੰਦੇ ਦੀ, ਰਾਜਨੀਤਿਕ ਪਾਰਟੀਆਂ ਦੀ ਨਰਸਰੀ ਹੈ। ਅਸੀਂ ਲੋਕ ਬਹੁਤ ਬਹੁਤ ਵੱਡੇ ਲੀਡਰ ਮਤਲਬ ਤਿਆਰ ਕੀਤੇ ਨੇ। ਅੱਜ ਵੀ ਮੋਢੇ ਖਹਿ ਰਹੇ ਨੇ ਲੀਡਰਾਂ ਦੇ ਆਪਸ 'ਚ। ਅੱਜ ਜਿੰਨੀਆਂ ਮਰਜ਼ੀ ਪਾਰਟੀਆਂ, ਆਮ ਆਦਮੀ ਆ, ਬੀਜੇਪੀ, ਲੀਡਰ ਕਿੱਥੋਂ ਲਏ ਨੇ? ਸਾਡੀ ਨਰਸਰੀ ਚੋਂ ਖੜੇ ਉਹਨਾਂ ਨੇ।